ਇਹਦੇ ਨਾਲ ਹੋ ਜੂ ਸਹੀ।
ਸਾੜ ਜਿਹਾ ਤਾਂ ਘਟੂਗਾ।
ਕੀ ਹਾਲ ਏ ਮੋਟੇ? ਤੇਰੇ ਜਿੱਡਾ ਖੋਲਾ ਖੜਾ ਤੇਰੇ ਕੋਲ। ਲੋਕਾਂ ਨੂੰ ਦਾਜ ਚ ਮਿਲਦੇ ਮੋਟਰਸਾਈਕਲ, ਗੱਡੀਆਂ, ਫਰਨੀਚਰ, ਵੀਰ ਉਹਨਾਂ ਨੂੰ ਬੱਕਰੀਆਂ ਦਿੱਤੀਆਂ ਕਹਿੰਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤਾਂ ਨੈਂਸੀ ਤੇ ਬਬਤਾ ਪਾਇਆ ਮੈਰਾਥਨ ਜਿੱਤ ਲਈ। ਹਾਏ ਉਹ ਨਹੀਂ, ਸਾਰਾ ਦਿਨ ਆਰਾਮ ਹੀ ਕਰੀ ਜਾਣਾ, ਕਮਾਲ ਹੋਈ ਪਈ ਆ। ਉੱਠ ਪੋ, ਮਾੜਾ ਮੋਟਾ ਵੇਖ ਲੋ ਦੁਨੀਆਦਾਰੀ। ਧੁਰ ਫਿੱਟੇ ਮੂੰਹ, ਲੱਤਾਂ ਹੋਰ ਖਿਲਾਰੀ ਜਾਂਦੀ। ਮਾੜਾ ਮੋਟਾ ਕੋਈ ਦੁਨੀਆਦਾਰੀ ਆ। ਜੋਤੀ ਵੀ ਤਾਂ ਉੱਠੀ ਆ, ਪੱਠੇ ਵੀ ਖਾਈ ਜਾਂਦੀ ਆ, ਤੇ ਤੁਸੀਂ ਦੋਵਾਂ ਨੇ ਸ਼ਰਮ ਲਾਈ ਆ। ਉੱਠ ਹੀ ਪਵੇ ਬੰਦਾ ਦੋ। ਹਾਏ ਓ ਰੱਬਾ, ਇੰਨਾ ਇਗਨੋਰ ਐਟੀਟਿਊਡ। ਨੈਂਸੀ ਦੇ ਬਬਤਾ ਇੱਕ this is not the fair. ਉਧਰ ਸਿਮਰਨ ਕੱਲੀ ਵੇਖ ਲੋ, ਲੈ ਉਹ ਚੱਕ, ਉਹ ਦੁਰ ਫਿੱਟੇ ਮੂੰਹ, ਇਹ ਨਹੀਂ ਉੱਠਦੀ ਅਜੇ। ਚੱਕ ਤੜਕੇ ਤੇ ਆਪ ਪੈ ਗਿਆ ਜੀ ਨੌਜਵਾਨਾਂ ਦੇ। ਲਾ ਬਈ, ਲਾ ਬਈ ਟੂਬ ਇੱਧਰ ਵੀ।
ਫੜ।
ਇਹਦੇ ਨਾਲ ਹੋ ਜੂ ਸਹੀ।
ਸਾੜ ਜਿਹਾ ਤਾਂ ਘਟੂਗਾ ਹੀ। ਜਾਂ ਕਰ, ਹੋਰ ਕਿੱਥੇ ਆ?
ਓ ਹੋ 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 ਹੋ।
ਫੜ।
ਕਿਵੇਂ ਆ? Good morning. ਪੱਗ ਸੋਹਣੀ ਬਣਨ ਲੱਗ ਪਿਆ ਤੂੰ ਹੁਣ। ਚੱਲਿਆ ਬਾਥਵੇ ਆ, ਟਾਈ ਸਹੀ ਕਰ ਲਾ ਉਹਦੀ ਭਾ। ਲਓ ਵੀ, ਵੈਰੀ ਵੈਰੀ ਗੁੱਡ ਮਾਰਨਿੰਗ। ਸੂਰਜ ਜੀ ਆ ਗਏ ਨੇ, ਬਾਬੇ ਦੀ ਮਿਹਰ ਨਾਲ ਮਸ਼ੀਨ ਚੱਲ ਰਹੀ ਹੈ ਦਿਨ। ਕੀ ਹਾਲ ਏ? ਜਾ ਵੇਖ ਚੱਕਤਾ ਈ ਉਹ ਤੇਰਾ ਭਲਾ ਜੇ ਆ ਜਾਂਦਾ ਈ। ਅਗਲੀ ਸ਼ਿਫਟ ਵਾਲੇ ਬੰਦੇ ਆ ਚੁੱਕੇ ਆ। ਰਾਤ ਦੀ ਸ਼ਿਫਟ ਵਾਲੇ ਬੰਦੇ, ਮਤਲਬ ਤੁਸੀਂ ਸਮਝ ਸਕਦੇ ਨਾ, ਆ ਚੁੱਕੇ ਇਹਨਾਂ ਨੂੰ ਐ। ਠੀਕ ਠਾਕ ਮੋਟੇ, ਤੇਰੇ ਜਿੱਡਾ ਖੋਲਾ ਖੜਾ ਤੇਰੇ ਕੋਲ। ਲੈ ਬਈ ਪਾ।
ਬੱਕਰੀਆਂ ਰੱਖਣ ਦਾ ਇਰਾਦਾ ਵਾ ਬਾਈ? ਤੂੰ ਬੱਕਰੀਆਂ ਰੱਖੀਆਂ ਬਾਈ, ਕਿੱਥੇ ਲੈ ਆਇਆ ਦੱਸੀ? ਕਿੱਥੇ ਲੈ ਆਇਆ ਤਾਂ ਦੱਸ ਦੇ। ਐ ਨਹੀਂ ਦੱਸੀ ਬਈ ਲੋਕਾਂ ਨੂੰ। ਨਹੀਂ ਨਹੀਂ ਅਗਰ ਚੱਲ ਮਸ਼ਹੂਰ ਨਹੀਂ ਕਰ ਲਈ ਮੇਰੇ ਦੇਖੋ ਚਾਹ ਸਾਡਾ ਬਈ। ਲੋਕਾਂ ਨੂੰ ਦਾਜ ਚ ਮਿਲਦੇ ਮੋਟਰਸਾਈਕਲ, ਗੱਡੀਆਂ, ਫਰਨੀਚਰ, ਵੀਰ ਉਹਨਾਂ ਨੂੰ ਬੱਕਰੀਆਂ ਦਿੱਤੀਆਂ ਕਹਿੰਦੇ। ਇਹ ਕੀ ਚੱਕ
कौन कहता है तुझे काला? तू काला नहीं है, बस तू अंधेरे में नहीं दिखता है।
ਕਾਲੇ ਜੇ ਲਿਬਾਸ ਦੀ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।